ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਬਠਿੰਡਾ ਦੇ ਪੱਟੀ ਰੋਡ ਤੋਂ ਬਵੰਜਾ ਗ੍ਰਾਮ ਦੇ ਲਗਭਗ ਹੈਰੋਇਨ ਸਮੇਤ ਦੋ ਨੂੰ ਕੀਤਾ ਗਿਆ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ। ਐਸਐਚਓ ਥਾਣਾ ਸਿਵਲ ਲਾਈਨ ਨੇ ਦਿੱਤੀ ਜਾਣਕਾਰੀ। ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਤਹਿਤ ਬਠਿੰਡਾ ਦੇ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਦੇ ਕੰਮ ਕਰਦੇ ਹੋਏ ਉਹਨਾਂ ਵੱਲੋਂ ਬਠਿੰਡਾ ਦੇ ਪੱਟੀ ਰੋਡ ਤੋਂ ਦੋ ਵਿਅਕਤੀਆਂ ਨੂੰ ਬਵੰਜਾ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਉਹਨਾਂ ਕਿਹਾ ਕਿ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਅਤੇ ਇਹਨਾਂ ਦਾ ਦੋ ਦਿਨ ਦਾ ਜਿਹੜਾ ਰਿਮਾਂਡ ਹੈ ਉਹ ਹਾਸਲ ਕੀਤਾ ਗਿਆ। ਇਹਨਾਂ ਦੇ ਕੋਲੋਂ ਹੋਰ ਡੂੰਘਾਈ ਦੇ ਨਾਲ ਹੁਣ ਬਠਿੰਡਾ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ। ਦੱਸ ਦਈਏ ਕਿ ਲਗਾਤਾਰ ਜਿਹੜੇ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦੇ ਹਨ, ਉਹਨਾਂ ਤੇ ਬਠਿੰਡਾ ਪੁਲਿਸ ਵੱਲੋਂ ਸ਼ਿਕੰਜਾ ਕੱਸਿਆ ਹੋਇਆ ਹੈ ਅਤੇ ਲਗਾਤਾਰ ਮਾਮਲੇ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾ ਰਿਹਾ ਹੈ। ਉਹਨਾਂ ਨਾਲ ਇਹ ਵੀ ਦੱਸਿਆ ਕਿ ਇਹ ਵਿਅਕਤੀ ਖੁਦ ਆਪਣਾ ਹੈਰੋਇਨ ਦਾ ਸੇਵਨ ਨਹੀਂ ਕਰਦੇ, ਜਿਨ੍ਹਾਂ ਦਾ ਅ, ਇਹਨਾਂ ਵੱਲੋਂ ਆਪਣਾ ਡੋਪ ਟੈਸਟ ਕਰਾਇਆ ਗਿਆ ਤੇ ਇਹਨਾਂ ਦਾ ਡੋਪ ਖੁਦ ਦਾ ਨੈਗੇਟਿਵ ਆਇਆ ਹੈ ਅਤੇ ਇਹ ਸਿਰਫ ਵੇਚਣ ਦਾ ਹੀ ਇਹਨਾਂ ਵੱਲੋਂ ਆਪਣਾ ਕੰਮ ਕੀਤਾ ਜਾ ਰਿਹਾ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਹੁਣ ਥਾਣਾ ਸਿਵਲ ਲਾਈਨ ਵਿਖੇ ਵੱਲੋਂ ਦੋਨਾਂ ਨੂੰ ਆਪਣਾ ਇਹ ਆਪਣਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਦੋ ਦਿਨ ਦੇ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਫਿਰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਸਰ, ਕੀ ਮਾਮਲਾ ਹੈ ਕਿ ਆਪਣਾ ਤੁਹਾਡੇ ਵੱਲੋਂ ਹੈਰੋਇਨ ਬੰਦੇ ਫੜੇ, ਕਿੰਨੀ ਹੋ?
ਤੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਮਨੀਤ ਕੌਂਡਲ ਆਈਪੀਐਸ ਦੇ ਦੇ ਜਿਹੜੇ ਕਲੀਅਰ ਕੱਟ ਡਾਇਰੈਕਸ਼ਨ ਹੈ, ਜਿਹੜਾ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲੀ ਵੀ ਹੈ, ਉਸ ਤਹਿਤ ਹੀ ਜਿਹੜਾ ਹੈਗਾ ਸਾਡੀ ਜਿਹੜੀ ਇਹ ਪੁਲਿਸ ਪਾਰਟੀ ਐਸਆਈ ਕੁਲਵਿੰਦਰ ਸਿੰਘ ਜਿਹੜੇ ਹੈਗੇ ਅਹ, ਦੌਰਾਨੇ ਪੈਟਰੋਲਿੰਗ ਜਿਹੜਾ ਪੱਟੀ ਰੋਡ ਤੋਂ ਦੋ ਬੰਦਿਆਂ ਨੂੰ ਜਿਹੜਾ ਹੈਗਾ, ਇੱਕ ਦੀਪਕ ਨਾਂ ਦਾ ਵਿਅਕਤੀ ਹੈ ਤੇ ਇੱਕ ਅਨਮੋਲ ਕੋਹਲੀ, ਦੋਵਾਂ ਨੂੰ ਜਿਹੜਾ ਹੈਗਾ ਐਪਰੀਹੈਂਡ ਕਰਕੇ ਉਹਨਾਂ ਪਾਸੋਂ ਜਿਹੜੀ ਹੈ ਕਿ ਕਰੀਬ ਬਵੰਜਾ ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਕੀਤੀ ਗਈ ਸੀਗੀ, ਜਿਸ ਤੇ ਸਾਡੇ ਵੱਲੋਂ ਅਹ, ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਨੰਬਰ ਪਚਾਨਵੇਂ ਦਰਜ ਰਜਿਸਟਰ ਕਰਕੇ ਉਹਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਬੈਕਗ੍ਰਾਉਂਡ ਕੀ ਰਹੀ ਹੈ ਜੀ? ਪਹਿਲਾਂ ਵੀ ਇਸ ਤਰ੍ਹਾਂ ਦੇ ਕੇਸਾਂ 'ਚ ਰਿਹਾ?
ਹਾਂਜੀ, ਜਿਹੜਾ ਦੀਪਕ ਹੈ ਇਹ ਤੇ ਪਹਿਲਾਂ ਵੀ ਜਿਹੜੇ ਆ ਚਾਰ ਐਨਡੀ ਦੇ ਜਿਹੜੇ ਹੈਗੇ ਮੁਕੱਦਮੇ ਦਰਜ ਆ ਵੱਖ-ਵੱਖ ਥਾਣਿਆਂ 'ਚ, ਤੇ ਇਹਨਾਂ ਸੰਬੰਧੀ ਜਿਹੜਾ ਮਾਨਯੋਗ ਅਦਾਲਤ ਤੋਂ ਦੋ ਦਿਨ ਦਾ ਅਸੀਂ ਰਿਮਾਂਡ ਜਿਹੜਾ ਹਾਸਲ ਕੀਤਾ ਹੈ ਤੇ ਇਹਦੀ ਡੂੰਘਾਈ ਨਾਲ ਜਿਹੜੀ ਹੈ ਪੁੱਛਗਿੱਛ ਕਰਕੇ ਅੱਗੇ ਜੋ ਵੀ ਇਹਦੇ ਬੈਕਵਰਡ ਲਿੰਕ ਹੈਗੇ ਆ, ਜਿਹੜੀਆਂ ਵੀ ਇਹਦੇ 'ਚ ਵੱਡੀਆਂ ਮੱਛੀਆਂ ਹੈਗੀਆਂ, ਉਹਨਾਂ ਤੱਕ ਜਿਹੜੀ ਹੈਗੇ ਟਰੇਸ ਕਰਕੇ ਉਹਨਾਂ ਨੂੰ ਵੀ ਇਸ 'ਚ ਜਿਹੜਾ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਵੇ।
ਐਡਿਕਟਡ ਸੀ ਕਿ ਸੇਲ ਕਰਦੇ ਸਰ, ਹੁਣ ਤੱਕ ਕੀ ਪਤਾ ਲੱਗਿਆ?
ਨਹੀਂ, ਇਹ ਐਡਿਕਟਡ ਨਹੀਂ ਹੈਗੇ, ਇਕੱਲੇ ਸੇਲ ਹੀ ਕਰਦੇ ਹੈਗੇ। ਇਹਨਾਂ ਡੋਪ ਟੈਸਟ ਕਰਾਇਆ, ਉਹ ਨੈਗੇਟਿਵ ਆਇਆ ਤੇ ਇਹ ਮਤਲਬ ਹੈਬਿਚੁਅਲ ਹੈ। ਪਹਿਲਾਂ ਵੀ ਚਾਰ ਪਰਚੇ ਜਿਹੜੇ ਦੀਪਕ ਤੇ ਦਰਜ ਹੈਗੇ।
ਇਹ ਕਾਹਦੇ ਤੇ ਸੀ ਇਹ ਜੀ?
ਇਹ ਜਿਹੜੇ ਹੈਗੇ ਪੈਦਲ ਹੀ ਸੀਗੇ ਦੋਵੇਂ ਜਣੇ।
ਟੋਟਲ ਗ੍ਰਿਫਤਾਰ ਕਿੰਨੇ ਹੋਏ? ਦੋ ਹੋਏ?
ਅਹ ਦੋ ਜਣਿਆਂ ਦੀ ਹਜੇ ਤੱਕ ਇਹ ਚ ਗ੍ਰਿਫਤਾਰੀ ਹੋਈ ਹੈ ਤੇ ਅੱਗੇ ਜਿਹੜੀ ਇਹਦੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ।